ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ। ਤਿਆਰੀ ਮੇਲੇ ਦੀ ਫਿਰ?
ਹਾਂਜੀ, ਤਿਆਰੀ ਜੇ।
ਠੀਕ ਹੈ। ਆ ਹੁਣ ਅੱਜ ਵੀਡੀਓ ਫਿਰ ਮੇਲੇ ਤੋਂ ਬਾਅਦ ਹੀ?
ਨਹੀਂ, ਇੱਕ ਪਾਵਾਂਗੇ ਭਾਜੀ ਹੋਰ।
ਅੱਛਾ, ਇੱਕ ਅਜੇ ਪਾਉਣੀ ਆ।
ਹਾਂਜੀ, ਇੱਕ ਪਾਵਾਂਗੇ, ਮਗਰੋਂ ਜਾਵਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ। ਤੇ ਚਲੋ ਪਹਿਲਾਂ ਫਿਰ ਆਹੀ ਦਿਖਾ ਦਈਏ ਆਪਾਂ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਭਾਜੀ 8-9 ਦਿਨ ਹੋ ਗਏ ਜੇ, ਮਗਰ ਵੱਛਾ ਜੇ।
ਮਗਰ ਇਹਦੇ ਵੱਛਾ ਆ।
8-9 ਦਿਨਾਂ ਦਾ ਹੈਗਾ ਜੀ।
ਤੇ ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋ 14 ਲੀਟਰ ਆ।
ਅੱਛਾ।
ਮੰਨ ਲਓ ਲੀਟਰ ਵਾਲਾ ਮਿਣ ਕੇ ਇਹਦੇ 14 ਲੀਟਰ, ਚੋਣ ਬੜੀ ਵਧੀਆ ਲੱਗੀ ਆ।
ਠੀਕ ਆ। ਠੀਕ ਹੈ।
ਸੂਆ ਦੂਜਾ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ 16-17 ਕਿਲੋ ਵਾਲੀ ਹੈਗੀ ਵੱਛੀ।
ਠੀਕ ਆ।
ਪਲੀ ਜੁੜੀ ਬੜੀ, ਬਾਕੀ ਥੋੜੀ ਲੱਪੇ ਲੁੱਪੇ ਭੁੱਖੀ ਭੱਖੀ ਆ।
ਠੀਕ ਆ।
ਰਾਤੀ ਆਈ ਆ, ਇਹ ਤੁਹਾਨੂੰ ਪਤਾ ਡੰਗਰ ਦਿਲ ਦੂਰ ਨਹੀਂ ਲਾਉਂਦਾ। ਇੱਕ ਭਾਜੀ ਮੈਂ ਪਾਉਣਾ ਤੂੜੀ ਆ, ਵੀਰਾਂ ਨੂੰ ਭਾਵੇਂ ਖੁਰਲੀ 'ਚ ਵਿਖਾ ਦਿਓ, ਮੈਂ ਪੱਠੇ ਨਹੀਂ ਪਾਉਂਦਾ।
ਠੀਕ ਹੈ ਜੀ। ਹਾਂਜੀ। ਠੀਕ ਆ।
ਤੇ ਪੱਠੇ ਪੁੱਠੇ ਮੰਨ ਲਓ ਤੁਹਾਨੂੰ ਪਤਾ ਗਾਵਾਂ ਪੱਠਿਆਂ ਦੀ ਹੁੰਦੀਆਂ ਹਰੇ ਦੀਆਂ।
ਪੱਠੇ ਵੀ ਉਹਨਾਂ ਕੋਲ ਹੈ ਨਹੀਂ ਆ ਤੇ ਉਹਦੇ ਕਰਕੇ ਤੂੜੀ ਜਿਹੜੀ ਚੱਲਣ ਦੀ ਆ।
ਤੂੜੀ ਪਾ ਕੇ ਭਾਜੀ ਅਸੀਂ ਕਿਤੇ ਨਾ ਕਿਤੇ ਚੱਲ ਜਾਣਾ ਹੁੰਦਾ ਫਿਰ ਡੰਗ ਮਾਲ ਡੰਗਰ ਨੂੰ।
ਹਾਂਜੀ ਹਾਂਜੀ।
ਹਾਂਜੀ, ਬਾਕੀ ਵੱਛੀ ਬਹੁਤ ਸੋਹਣੀ ਭਾਜੀ, ਥਾਣ ਬੜਾ ਸੋਹਣਾ ਲੱਗਾ।
ਬਾਕੀ ਇਹ ਆ ਕਿ ਰੰਗ ਰੂਪ ਦੀ ਸੋਹਣੀ ਆ ਉਤਰਾ ਤੇ ਥੱਲਿਆਂ ਵੀ ਸਫਾਈ ਜਿਹੀ ਆ ਜਿੰਨੀ ਵੀ ਆ। ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 14 ਲੀਟਰ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ। ਤੇ ਆ ਗਾੜੀਆਂ ਵੀ ਹਵਾਨਾ ਦੇਖ ਸਕਦੇ ਇਹਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਭਾਜੀ ਜਿੰਨਾ ਮਰਜ਼ੀ ਕਰਾ ਲਈ ਜਾਓ, ਤੁਹਾਨੂੰ ਪਤਾ ਮੁੱਲ ਵਾਹਵਾ ਆਏ ਗਾਵਾਂ ਦੇ।
ਹਾਂਜੀ।
ਹਜ਼ਾਰ ਛੱਡ ਦਈਏ 50 ਚੋਂ,
ਨਹੀਂ, ਹੋਰ ਛੱਡੀਏ, ਹਜ਼ਾਰ ਨਾਲ ਕੀ ਭੰਨਾ ਜੀ, ਵੱਧ ਕਰੀਏ ਮਾਨਤਾ ਨਾ।
ਤੁਸੀਂ ਦੱਸ ਦਿਓ ਫਿਰ। 45 ਦੇ ਦਈਏ, 4 ਹੋਰ ਛੱਡੀਏ।
ਅੱਛਾ, ਤੇ ਹੈਗੀ ਕਸਰ ਤੇ ਕੱਢ ਦਈਏ ਹੋਰ
ਹਾਂਜੀ, ਕੱਢ ਲਓ ਫਿਰ, ਤੁਸੀਂ ਕੱਢ ਲਓ ਥੋੜੀ ਬਹੁਤੀ।
ਹਜ਼ਾਰ 2000 ਛੱਡ ਦਈਏ ਹੋਰ।
ਕੋਈ ਗੱਲ ਨਹੀਂ ਭਾਈ, ਛੱਡ ਦਾਂਗੇ ਯਾਰ ਹੋਰ।
ਕਿੰਨੇ ਦੀ?
44 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਸਾਫ਼ ਬੜੀ ਆ, ਵੇਖੋ ਚੱਡਾ ਵੱਛੀ ਦਾ।
ਤੇ ਠੀਕ ਹੈ,
14 ਲੀਟਰ ਭਾਜੀ ਐ ਠੰਡਾ ਕਰਕੇ ਆ, 13.5 ਨਾ ਹੋਊਗਾ, ਪੂਰਾ 14 ਹੈ।
ਜਿਹੜਾ ਘਰੋਂ ਚਵਾ ਕੇ ਦੋਗੇ। ਅੱਛਾ।
ਹਾਂ, ਐਵੇਂ ਭਾਜੀ 16-17 ਕਿਲੋ ਦੱਸੀ ਸੀਗੇ, ਪਰ ਨਹੀਂ, ਐ ਵਧੀਆ ਦੁੱਧ ਹੈਗਾ, 13-14 ਕਿਲੋ ਵਧੀਆ ਦੁੱਧ।
ਠੀਕ ਹੈ। ਤੇ ਹੁਣ ਇੱਕ ਜਿਹੜੀ ਆ ਜੀ।
ਇਹ ਭਾਜੀ ਹੌਲਾ ਜਿਹਾ ਭਾਜੀ।
ਅੱਛਾ,
ਹਾਂਜੀ, ਇਹਦੇ ਮਗਰ ਵੱਛਾ ਜੀ ਆ ਜੀ, 13-14 ਦਿਨਾਂ ਦਾ ਹੈਗਾ ਜੀ।
ਇਹ ਆ ਬੱਚਾ ਜੀ ਇਹਦਾ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਦੁੱਧ ਭਾਜੀ ਤੋਂ 9 ਲੀਟਰ ਆ, 8.5 9 ਲੀਟਰ ਹੈਗਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
8 ਨਾ ਹੋਊਗਾ ਭਾਜੀ, 8.5 ਹੀ ਹੋਊਗਾ।
ਠੀਕ ਹੈ।
ਹਾਂਜੀ, ਸੂਆ ਤੀਜਾ ਜੇ।
ਲਿਆ ਖੋਲ। ਠੀਕ ਹੈ।
ਇਹ ਭਾਜੀ ਨੱਥ ਨੁੱਥ ਕੱਢੀ ਇਹਦੀ ਮੈਂ।
ਠੀਕ ਹੈ।
ਨਾ ਭਾਜੀ ਬਹੁਤੇ ਰੋਲੇ ਜੇ ਘਰੋਂ ਲਈਏ। ਆਜਾ ਇਹ ਥੱਲੇ ਭਾਜੀ ਭਾਵੇਂ ਇੱਦਾਂ ਪੈ ਜਾਓ। ਬੱਚੇ ਬੁੱਚੇ ਦੀ ਵੀ ਨਹੀਂ ਲੋੜ। ਆ ਥਣ ਥੁਣ ਵਿਖਾ ਦਿਓ ਇੱਕ। ਬਹੁਤ ਭਾਜੀ ਪਸਮ ਕੇ ਵਧੀਆ ਚਵਾਈ ਬੜੀ ਵੈੜ ਦੀ।
ਠੀਕ ਹੈ ਜੀ। ਬਾਕੀ ਇਹ ਕਿ ਥਣਾਂ ਦਾ ਸਾਈਜ਼ ਗੈਪ ਉਸ ਤਰ੍ਹਾਂ ਜਿਹੜਾ ਠੀਕ ਹੈ, ਤੇ ਸਮਾ ਕੇ ਥਣ ਪੂਰਾ ਵਧੀਆ ਕਰ ਜੂਗੀ।
ਸਾਂਭੇ ਨਹੀਂ ਭਾਜੀ ਕਿਸੇ ਨੇ। ਘਰ ਉਹ ਬੜੀ ਜੀ।
ਠੀਕ ਹੈ।
ਉਸ ਤਰ੍ਹਾਂ ਹੈ ਵੀ ਵੱਡੀ ਤੁਹਾਨੂੰ ਪਤਾ।
ਹਾਂਜੀ, ਕੱਦ ਕਾਠ ਤੇ ਇਹਦਾ ਪੂਰਾ ਹੀ ਆ।
ਪੂਰਾ ਭਾਜੀ। ਇਹਦਾ ਮੁੱਲ ਭਾਜੀ ਕਿੰਨਾ ਕਰਕੇ ਦੱਸੋ?
ਜੇ ਅੱਜ ਹੀ ਕਰੀਏ ਇਹ ਵੀ ਤੇ
ਕਰ ਦਈਏ 34,000।
ਨਹੀਂ ਫਿਰ 34,000 ਦੇ ਨਹੀਂ ਜਾਇਜ਼ ਫਿਰ।
30 ਦੀ ਦੇ ਦਈਏ, ਹੋਰ ਦੱਸੋ।
ਹੋਰ ਕਰੀਏ ਮਾਨ।
ਹੋਰ ਹਜ਼ਾਰ ਛੱਡ ਦਈਏ, ਦੱਸੋ ਫਿਰ।
ਹਜ਼ਾਰ ਹੋਰ ਛੱਡ ਦਈਏ ਫਿਰ।
ਹਜ਼ਾਰ ਨਾ ਛੱਡੀਏ ਫਿਰ।
ਅੱਛਾ।
24,000 ਦੀ ਭਾਜੀ ਗਾਂ ਦੇ ਦਈਏ।
ਅੱਛਾ, 24,000 ਦੀ।
ਅੱਜ ਭਾਵੇਂ ਭਾਜੀ ਚਲੋ ਝੋਨਾ ਫਲ ਲਾਂਗੇ ਆ, ਭਾਵੇਂ ਬਰਾਬਰ ਹੀ ਦੇ ਦਈਏ ਅੱਜ।
ਅੱਛਾ।
24,000 ਦੀ ਦੇ ਦਾਂਗੇ, ਵਿੱਚ ਛੋੜ ਹੀ ਕਰਾਂਗੇ।
ਠੀਕ ਆ।
ਹਾਂਜੀ ਜੀ। ਬਾਕੀ ਥੱਲੇ ਵੇਖ ਲਓ ਕਿੱਡੀ ਸਾਫ ਆ।
ਤੇ ਠੀਕ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ।
ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਪਸੰਦ ਕਰਕੇ ਵਿੱਚ।
ਹਾਂ, ਤਸੱਲੀ ਕਰਕੇ ਖੜੇ ਜਿੰਨੇ ਵੀ ਡੰਗਰ ਲੈਣਾ ਭਾਜੀ, ਉਹ ਹੀ ਫੋਨ ਲਾਵੇ। ਕਈ ਵੀਰ 2-3 ਮਿੰਟ ਗੱਲ ਕਰਕੇ ਮੁੜ ਕੇ ਕਹਿੰਦੇ ਸਲਾਹ ਕਰਕੇ ਦੱਸਦੇ ਆ। ਇਹ ਨਾ ਉਹ ਨਹੀਂ ਨਹੀਂ ਭਾਜੀ, ਪਤਾ ਹੀ ਗੱਲ ਆ, ਮੁੜ ਕੇ ਮਤਲਬ ਵਿੱਚ ਫੋਨ ਦੂਜੇ ਵੀ ਚੁੱਕਣੇ ਹੁੰਦੇ ਆ।
2-3 ਮਿੰਟ ਤੇ ਵੀਰ ਜੀ ਗੱਲ ਕਰਨੀ ਹੁੰਦੀ ਵੀਰਾਂ ਨੇ ਇੰਨਾ ਕਿਤੇ।
2-3 ਮਿੰਟ ਤੇ ਗੱਲ ਕਰਨ, ਚਲੋ ਕਰਨ, ਮੁੜ ਕੇ ਗੱਲ ਕਰਕੇ ਭਾਜੀ ਡੰਗਰ ਖਰੀਦਣਾ ਫਿਰ ਫਾਇਦਾ।
ਹਾਂਜੀ ਹਾਂਜੀ।
ਹਾਂਜੀ, ਮੁੜ ਕੇ ਉਹ ਮੁੜ ਕੇ ਭਾਜੀ ਕਹਿੰਦੇ ਸਲਾਹ ਕਰਕੇ ਦੱਸਦੇ ਤੇ ਮੁੜ ਕੇ ਭਾਜੀ ਅਸੀਂ ਦੂਜੇ ਫੋਨ ਵੀ ਉਡੀਕਦੇ ਰਹਿੰਦੇ, ਮੁੜ ਕੇ ਚੁੱਕੇ ਨਹੀਂ ਜਾਂਦੇ ਵਿੱਚ।
ਠੀਕ, ਇਹ ਤੇ ਚੀਜ਼ਾਂ ਵੀਰ ਜੀ ਨਾਲ ਨਾਲ ਚੱਲਣੀਆਂ ਚੱਲੀਆਂ ਵਾ। ਠੀਕ ਠੀਕ, ਚਲੋ।
ਹਾਂਜੀ ਜੀ।
ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਪਸੰਦ ਕਰਕੇ ਖੜੇ। ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਚਵਾਈ ਤੁਸੀਂ ਕਰਨੀ ਹੈ, ਜ਼ਿੰਮੇਵਾਰੀ ਤੁਹਾਡੀ ਹੈ, ਪੈਸੇ ਤੁਸੀਂ ਖਰਚਣੇ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।